ਕੌਡੀ, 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 ਕੌਡੀ।
ਘਰਾਚੋਂ ਤੇ ਬਰਨਾਲਾ ਖਾਰਾ, ਇਹ ਸਾਰੀਆਂ ਟੀਮਾਂ ਆਪਣੇ ਆਪ ਨੂੰ ਰੈਡੀ ਕਰਕੇ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ।
ਹਾਂਜੀ, ਉਧਰ ਜਿਨ੍ਹਾਂ ਨੇ ਬਹੁਤ ਵੱਡਾ ਸਤਿਕਾਰ, ਸਾਡਾ ਵੀਰ ਆ ਬਾਈ ਲਾਡੀ ਇਟਲੀ, ਗੁਰੀ ਇਟਲੀ, ਜਿਨ੍ਹਾਂ ਨੇ ਓਪਨ ਦੇ ਬੈਸਟ ਦੇ ਜਾਫੀ ਨੂੰ ਐਲਈਡੀਆਂ, ਉਹਨਾਂ ਦਾ ਸਨਮਾਨ ਬਾਈ ਲੱਕੀ ਹੈ। ਲਾਡੀ ਬਾਈ ਕਹਿੰਦਾ ਵੀ ਆਪਾਂ ਅੱਜ ਝਾੜੋ ਵਾਲੇ ਸੇਵਕ ਨੂੰ ਵੀ ਵੱਡਾ ਮਾਨ ਸਨਮਾਨ ਕਰਨਾਗਾ।
ਲਓ ਇਧਰਲੀ ਸਾਈਡ ਬਾਜੀ ਜੰਡ ਦਾ ਪੁੱਤਰ ਕਹਿੰਦੇ ਫਤਿਹ ਜੰਡ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਲਓ ਇੱਕ ਪਾਸੇ ਫਤਿਹ ਕਹਿੰਦੇ ਜੰਡਾਂ ਦੀ ਧਰਤੀ ਮੇਰੇ ਵੀਰੋ।
ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਬਾਜੀ ਜੰਡ ਨੇ ਕਹਿੰਦੇ ਪਹਿਲੀਆਂ ਚ ਕੁੱਟ ਕੁਟਾਪਾ ਕੀਤਾ ਹੈ। ਇਹ ਠੇਠ ਪੰਜਾਬੀ ਦੇ ਵਿੱਚ ਗੱਲ ਕਰੀਏ, ਬਾਜੀ ਜੰਡ ਦਾ ਪੁੱਤਰ ਇਸ ਵੇਲੇ ਫਤਿਹ, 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 ਫਤਿਹ ਬੱਲੇ ਬੱਲੇ ਕਰਵਾ ਗਿਆ। ਬਾਈ ਫਤਿਹ ਦਾ ਜੱਫਾ ਕਿਵੇਂ ਲੱਗਿਆ ਅੱਜ ਲਹਿਰੇ?
ਲੱਗਣਾ ਇੱਥੇ ਕੋਈ ਲੈਣ ਆ ਗਈ, ਜਿੱਧਰ ਲੋੜ ਆ ਉਧਰਲੇ ਪਾਸੇ ਆ।
ਇਸ ਮੈਚ ਤੋਂ ਤੁਰੰਤ ਬਾਅਦ ਸੁਰ ਸਿੰਘ ਵਾਲਾ ਤੇ ਸਾਧੂ ਵਾਲਾ ਦਾ ਮੁਕਾਬਲਾ ਖੇਡਿਆ ਜਾਣਾ ਹੈ। ਇਹ ਟੀਮਾਂ ਖੇਡ ਮੈਦਾਨਾਂ ਦੇ ਲਾਗੇ ਸਮੇਂ ਅਨੁਸਾਰ ਪੁੱਜਣ, ਪਰ ਇੱਕ ਪਾਸੇ ਫਤਿਹ, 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 ਫਤਿਹ।
ਏ ਬੱਲੇ, ਬੱਲੇ, ਆਓ ਜੱਫੇ ਤੇ ਜੱਫਾ। ਆਓ ਵਰਗੇ ਤੇ ਬਿੰਨੀ ਵੱਧ ਹੋਇਆ ਆ ਵੀ ਨੌਜਵਾਨ ਫਿਰ ਆ।
ਲਓ ਸਾਹਮਣੇ ਕਹਿੰਦੇ ਬਿੰਨੀ ਚੀਕੇ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ ਹੈ। ਚਾਰ ਗੱਭਰੂ ਤਿਆਰ ਹੈ, ਇੱਕ ਕੰਨੀ ਤੇ ਸਤੀਸ਼ ਮਾਹੋ ਪਿੰਡ ਵਾਲਾ, ਨਾਲ ਕਹਿੰਦੇ ਤਾਰਾ ਆਏ ਫਤਿਹ ਕਹਿੰਦੇ ਬਾਜੀ ਜੰਡ ਦਾ ਸਪੁੱਤਰ, ਇਹਦੇ ਪਾਪਾ ਨੇ ਸਿਰੇ ਦੀ ਕਬੱਡੀ ਖੇਡੀ ਹੈ, ਪਰ ਆਹ ਮੁੰਡੇ ਨੇ ਪਰ ਇੱਕ ਪਾਸੇ ਵਾਹ।
ਓਏ ਮੁੰਡਾ ਜਾਨ ਨਾਲ ਹੀ ਧੱਕ ਗਿਆ ਓਏ, ਜਾਨ ਨਾਲ ਹੀ ਜੱਫਾ ਲਾ ਗਿਆ। ਜੇ ਪਤਾ ਵੀਰੇ ਦੇਵ ਦਿਆਲਪੁਰੇ ਵਾਲਾ, ਕਿਰਪਾ ਕਰਕੇ ਮਾੜਾ ਜਿਹਾ ਪ੍ਰਬੰਧਕਾਂ ਦੇ ਨਾਲ ਸੰਪਰਕ ਕਰੇ ਜੀ, ਦੇਵ ਦਿਆਲਪੁਰਾ ਜੀ। ਹਾਂਜੀ ਵੀਰੇ।
ਬਹੁਤ ਬਹੁਤ ਧੰਨਵਾਦ ਹੈ। ਲਓ ਧਨੌਲੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਕਦੇ ਕਾਲੇ ਦੀ ਗੱਲ ਹੈ, ਕਦੇ ਭਿੰਦੇ ਦੀ ਗੱਲ ਹੈ, ਪਰ ਅੱਜ ਤੇ ਫਤਿਹ ਫਤਿਹ ਕਰਾਈ ਆਉਂਦਾ ਹੈ। ਅੱਜ ਤਾਂ ਫਤਿਹ ਫਤਿਹ ਕਰਾਈ ਆਉਂਦਾ ਹੈ। ਫੜਿਆ ਹੋਇਆ ਕੁੱਟ ਕੇ ਪਾਇਆ, ਜਿਹਨੂੰ ਹੱਥ ਦਾ ਦਿੱਤਾ ਨਹੀਂ ਉਹ ਜਾਨ ਬਈ, ਸਾਨੂੰ ਆਪਣੀਆਂ ਬਾਹਾਂ ਦੇ ਉੱਤੇ ਪੂਰਾ ਮਾਣ ਬਈ ਜਿਹੜੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।